ਯੂਹੰਨਾ ਦੀ ਕਿਤਾਬ, ਉਹਦਾ 15 ਅਧਿਆਏ ਤੇ ਉਹਦੀ 18 ਤੋਂ 20 ਨੰਬਰ ਆਇਤ ਜਿਹੜੀ ਹੈ ਨਾ, ਅਸੀਂ ਉਹਨੂੰ ਦੇਖਾਂਗੇ। ਇੱਥੇ ਲਿਖਿਆ, ਜੇ ਜਗਤ ਤੁਹਾਡੇ ਨਾਲ ਵੈਰ ਕਰਦਾ ਹੈ, ਤੁਸੀਂ ਜਾਣਦੇ ਹੋ ਜੋ ਉਹਨੇ ਤੁਹਾਤੋਂ ਅੱਗੇ ਮੇਰੇ ਨਾਲ ਵੈਰ ਕੀਤਾ। ਪਰ ਤੁਹਾਨੂੰ ਜਗਤ ਵਿੱਚੋਂ ਚੁਣ ਲਿਆ, ਇਸ ਕਰਕੇ ਜਗਤ ਤੁਹਾਡੇ ਨਾਲ ਵੈਰ ਕਰਦਾ ਹੈ। ਜਿਹੜੀ ਗੱਲ ਮੈਂ ਤੁਹਾਨੂੰ ਆਖੀ ਸੀ, ਚੇਤੇ ਰੱਖੋ। ਹਾਲੇਲੂਇਆ। ਸੋ ਵਚਨ ਕੀ ਦੱਸਦਾ ਸਾਨੂੰ? ਕਹਿੰਦਾ ਆ ਕਿ ਜਗਤ ਜਿਹੜਾ ਆ ਨਾ, ਉਹ ਤੁਹਾਡੇ ਨਾਲ ਵੈਰ ਕਰਦਾ ਆ। ਕਿਉਂ? ਕਿਉਂਕਿ ਤੁਹਾਡੇ ਤੋਂ ਪਹਿਲਾਂ ਜਗਤ ਨੇ ਮੇਰੇ ਨਾਲ ਵੈਰ ਕੀਤਾ ਆ। ਅਰੇ ਜੇ ਤੁਸੀਂ ਜਗਤ ਦੇ ਹੁੰਦੇ ਤਾਂ ਉਹ ਤੁਹਾਨੂੰ ਪਿਆਰ ਕਰਦਾ, ਤੁਸੀਂ ਇਸ ਜਗਤ ਦੇ ਹੈ ਹੀ ਨਹੀਂ ਹੋ। ਇਸ ਕਰਕੇ ਜਿਹੜਾ ਜਗਤ ਆ ਨਾ, ਉਹ ਤੁਹਾਡੇ ਨਾਲ ਵੈਰ ਰੱਖਦਾ ਆ, ਜਗਤ ਤੁਹਾਨੂੰ ਪਿਆਰ ਨਹੀਂ ਕਰਦਾ। ਔਰ ਕਹਿੰਦਾ, ਜਿਹੜੀ ਗੱਲ ਮੈਂ ਤੁਹਾਨੂੰ ਆਖੀ ਸੀ, ਤੁਸੀਂ ਚੇਤੇ ਰੱਖੋ ਭਈ ਦਾਸ ਆਪਣੇ ਮਾਲਕ ਨਾਲੋਂ ਵੱਡਾ ਨਹੀਂ। ਜੇ ਉਹਨਾਂ ਮੈਨੂੰ ਸਤਾਇਆ ਤਾਂ ਉਹ ਤੁਹਾਨੂੰ ਵੀ ਸਤਾਉਣਗੇ। ਜੇ ਉਹਨਾਂ ਮੇਰੇ ਬਚਨ ਦੀ ਪਾਲਣਾ ਕੀਤੀ ਤਾਂ ਤੁਹਾਡੇ ਦੀ ਵੀ ਪਾਲਣਾ ਕਰਨਗੇ। ਹਾਲੇਲੂਇਆ। ਸੋ ਵਚਨ ਕੀ ਦੱਸਦਾ? ਪ੍ਰਭੂ ਕਹਿੰਦੇ ਕਿ ਦੇਖੋ, ਜਿਹੜਾ ਇੱਕ ਚੇਲਾ ਆ ਨਾ, ਉਹ ਆਪਣੇ ਗੁਰੂ ਨਾਲ ਵੱਡਾ ਨਹੀਂ ਹੋ ਸਕਦਾ। ਸੋ ਜੋ ਗੁਰੂ ਦੇ ਨਾਲ ਹੋਇਆ ਆ ਨਾ, ਉਹ ਚੇਲਿਆਂ ਦੇ ਨਾਲ ਹੋਣਾ ਹੀ ਹੋਣਾ ਆ। ਤੇ ਸਾਡੇ ਗੁਰੂ ਨੂੰ, ਪ੍ਰਭੂ ਯਿਸੂ ਮਸੀਹ ਨੂੰ ਦੁਨੀਆ ਨੇ ਸਤਾਇਆ। ਇਹ ਦੁਨੀਆ ਦਾ ਨਾ ਸੁਭਾਅ ਆ। ਔਰ ਸੁਭਾਅ ਕੀ ਆ ਕਿ ਜਦੋਂ ਕੋਈ ਗੁਰੂ, ਪੀਰ, ਮਹਾਤਮਾ ਜੋ ਵੀ ਇਸ ਸੰਸਾਰ ਦੇ ਉੱਤੇ ਆਏ ਆ ਨਾ, ਜਦੋਂ ਉਹ ਸਿੱਖਿਆ ਦੇ ਰਹੇ ਸੀਗੇ, ਜਦੋਂ ਜਗਤ ਨੂੰ ਸਿਖਾ ਰਹੇ ਸੀ, ਉਦੋਂ ਸਾਰਾ ਜਗਤ ਉਹਨਾਂ ਦੀ ਸੁਣਦਾ ਨਹੀਂ ਸੀ। ਬਹੁਤ ਥੋੜੇ ਲੋਕੀ ਸੀਗੇ ਜਿਹੜੇ ਉਸ ਵੇਲੇ ਉਹਨਾਂ ਸਿੱਖਿਆਵਾਂ ਨੂੰ ਫੋਲੋ ਕਰਦੇ ਸੀ, ਉਹਨਾਂ ਦੇ ਉੱਤੇ ਚੱਲਦੇ ਸੀਗੇ। ਲੋਕੀ ਢੀਮਾਂ ਮਾਰਦੇ ਸੀ, ਲੋਕੀ ਉਹਨਾਂ ਦੇ ਮੂੰਹਾਂ ਤੇ ਥੁੱਕਦੇ ਸੀ, ਉਹਨਾਂ ਨੂੰ ਦੇਖ ਕੇ ਦਰਵਾਜ਼ੇ ਬੰਦ ਕਰਦੇ ਸੀ, ਲੋਕੀ ਉਹਨਾਂ ਨੂੰ ਕੁਰਾਹੀਏ ਕਹਿੰਦੇ ਸੀ, ਲੋਕੀ ਉਹਨਾਂ ਨੂੰ ਮੂਰਖ ਸੱਦਦੇ ਸੀ। ਇੱਥੋਂ ਤੱਕ ਕਿ ਪ੍ਰਭੂ ਯਿਸੂ ਮਸੀਹ ਨੂੰ ਤਾਂ ਸਲੀਬ ਦੇ ਉੱਤੇ ਵੀ ਦੇ ਦਿੱਤਾ ਗਿਆ। ਸੋ ਅੱਜ ਅਗਰ ਪਰਮੇਸ਼ਵਰ ਦੇ ਲੋਕਾਂ ਦੇ ਨਾਲ ਜਾਂ ਸੱਚ ਦੇ ਰਾਹ ਉੱਤੇ ਚੱਲਣ ਵਾਲਿਆਂ ਦੇ ਨਾਲ ਅਗਰ ਇਹ ਵਾਲੀਆਂ ਗੱਲਾਂ ਹੋ ਰਹੀਆਂ ਆ ਨਾ, ਤੇ ਇਹਦੇ ਵਿੱਚ ਤੁਸੀਂ ਕੋਈ ਦੁੱਖ ਤੇ ਕਸ਼ਟ ਦੀ ਗੱਲ ਨਾ ਜਾਣੋ। ਇਟ ਮੀਨ ਕਿ ਇਹਨਾਂ ਹੀ ਲੋਕਾਂ ਨੇ ਤੁਹਾਡੇ ਤੁਰ ਜਾਣ ਦੇ ਮਗਰੋਂ ਤੁਹਾਨੂੰ ਸਲਾਮਾਂ ਕਰਨੀਆਂ, ਤੁਹਾਨੂੰ ਮੱਥੇ ਟੇਕਣੇ ਆ, ਕਿਉਂਕਿ ਇਹਨਾਂ ਨੇ ਉਸ ਵੇਲੇ ਵੀ ਇਹਨਾਂ ਦੇ ਦਾਦੇ ਪੜਦਾਦਿਆਂ ਦਾ ਵੀ ਉਹੀ ਸੁਭਾਅ ਸੀਗਾ ਤੇ ਉਹ ਜੀਨਸ ਹੀ ਜਿਹੜੇ ਆ ਨਾ, ਉਹ ਮਨੁੱਖਾਂ ਦੇ ਵਿੱਚ ਜਿਹੜੇ ਆ, ਉਹ ਅਜੇ ਵੀ ਪਏ ਹੋਏ ਆ। ਤੇ ਉਹ ਇਦਾਂ ਹੀ ਕਰਦੇ ਆ ਕਿ ਜਦੋਂ ਜਦੋਂ ਕੋਈ ਚੰਗਾ ਵਿਅਕਤੀ ਸਿੱਖਿਆ ਦਿੰਦਾ ਆ, ਜਦੋਂ ਕੋਈ ਕੁਛ ਸਿਖਾਉਂਦਾ ਆ, ਉਸ ਵੇਲੇ ਇਹਨਾਂ ਨੇ ਕੁਛ ਨਹੀਂ ਸਿੱਖਣਾ, ਪਰ ਜਦੋਂ ਉਹ ਚਲਿਆ ਗਿਆ, ਉਹਦੇ ਬਾਅਦ ਵਿੱਚ ਉਹਨਾਂ ਦੀਆਂ ਫੋਟੋਆਂ ਦੇ ਉੱਤੇ ਇਹਨਾਂ ਨੇ ਹਾਰ ਪਾਉਣੇ ਹੁੰਦੇ ਆ, ਉਹਨਾਂ ਦੇ ਬਾਅਦ ਚ ਉਹਨਾਂ ਦੀਆਂ ਤਾਰੀਫਾਂ ਕਰਨੀਆਂ ਹੁੰਦੀਆਂ। ਇਹ ਜਗਤ ਦਾ ਇੱਕ ਕਹਿ ਲਓ ਕਿ ਇਹਨਾਂ ਨੇ ਰੀਤ ਬਣਾਈ। ਤੁਸੀਂ ਦੇਖੋ, ਤੁਸੀਂ ਆਪਣੇ ਪਿੰਡ ਵਿੱਚ, ਆਪਣੇ ਨੇੜੇ ਤੇੜੇ ਜਦੋਂ ਤੁਸੀਂ ਦੇਖੋਗੇ ਤਾਂ ਤੁਸੀਂ ਉਹਦੇ ਵਿੱਚ ਦੇਖੋ ਕਿ ਉਹ ਲੋਕੀ ਜਿਨ੍ਹਾਂ ਨੂੰ ਉਹਨਾਂ ਦੇ ਧੀਆਂ ਪੁੱਤਾਂ ਨੇ ਪਾਣੀ ਦਾ ਗਲਾਸ ਤੱਕ ਨਹੀਂ ਪੁੱਛਿਆ, ਜਿਨ੍ਹਾਂ ਨੂੰ ਕਦੀ ਰੋਟੀ ਨਹੀਂ ਪੁੱਛੀ, ਜਿਨ੍ਹਾਂ ਦੇ ਕਦੀ ਕੱਪੜੇ ਵਿਚਾਰਿਆਂ ਦੇ ਪਜਾਮੇ ਜਿਹੜੇ ਆ ਨਾ ਉਹ ਸੁੰਗੜ ਕੇ ਗੋਡਿਆਂ ਤੱਕ ਚੜ੍ਹ ਗਏ। ਤੁਸੀਂ ਸਮਝ ਸਕਦੇ ਹੋ ਕਿ ਜਿਨ੍ਹਾਂ ਨੂੰ ਕਦੀ ਧੋਤਾ ਹੋਇਆ ਕੱਪੜਾ ਨਹੀਂ ਮਿਲਿਆ। ਮੈਂ ਬਹੁਤ ਸਾਰੇ ਲੋਕਾਂ ਨੂੰ ਦੇਖਿਆ ਕਿ ਉਹਨਾਂ ਦੀਆਂ ਜਿਹੜੀਆਂ ਪੈਂਟਸ ਆ, ਪਜਾਮੇ ਆ ਨਾ, ਉਹ ਸੁੰਗੜ ਸੁੰਗੜ ਕੇ ਗੋਡਿਆਂ ਤੱਕ ਚੜ੍ਹ ਗਏ, ਮੈਲ ਦੇ ਨਾਲ ਆਕੜ ਗਏ ਉਹਨਾਂ ਦੇ ਕੱਪੜੇ। ਉਹਨਾਂ ਦੇ ਕੱਪੜੇ ਨਹੀਂ ਕਦੀ ਕਿਸੇ ਨੇ ਬਦਲਣ ਵਾਸਤੇ ਉਹਨਾਂ ਨੂੰ ਦਿੱਤੇ, ਕਦੀ ਕਿਸੇ ਨੇ ਫੜ ਕੇ ਉਹਨਾਂ ਨੂੰ ਨੁਹਾਇਆ ਨਹੀਂ। ਜਦ ਉਹ ਲੋਕੀ ਮਰ ਜਾਂਦੇ ਆ, ਚਾਹੇ ਉਹ ਔਰਤਾਂ ਚਾਹੇ ਉਹ ਮਰਦ, ਜਦ ਉਹ ਵਿਚਾਰੇ ਮਰ ਜਾਂਦੇ ਆ, ਫਿਰ ਪਿੱਛੇ ਸਾਰਾ ਪਿੰਡ ਜਿਹੜਾ ਆ ਨਾ ਉਹਨਾਂ ਦੀ ਕਿਰਿਆ ਦੇ ਉੱਤੇ, ਉਹਨਾਂ ਦੇ ਭੋਗ ਉੱਤੇ, ਉਹਨਾਂ ਦੇ ਫਿਊਨਰਲ ਦੇ ਉੱਤੇ, ਉਹਨਾਂ ਦੀ ਬਿਊਰੀਅਲ ਸਰਵਿਸ ਦੇ ਉੱਤੇ ਫਿਰ ਉਸ ਵੇਲੇ ਇਕੱਠੇ ਹੋਏ ਹੋਣਗੇ। ਔਰ ਫੇਰ ਜੀ ਉਹਨਾਂ ਦੀਆਂ ਸਿਫਤਾਂ ਕਰਨਗੇ, ਇੰਨੀ ਤਰੀਕ ਨੂੰ ਇਹ ਜੰਮੇ ਸੀ ਤੇ ਇੰਨੀ ਤਰੀਕ ਨੂੰ ਇਹ ਜਿਹੜਾ ਆ ਇਹ ਚਲੇ ਗਏ ਇਸ ਸੰਸਾਰ ਤੋਂ, ਜਹਾਨ ਤੋਂ ਕੂਚ ਕਰ ਗਏ ਆ। ਇਹ ਤਾਂ ਬੜੀ ਚੰਗੀ ਸ਼ਖਸੀਅਤ ਸੀ, ਇਹ ਤਾਂ ਗੁਰੂ ਪਰਮੇਸ਼ਵਰ ਦੇ ਨਾਲ ਬੜੇ ਜੁੜੇ ਹੋਏ ਸੀਗੇ, ਇਹ ਬੜੇ ਨਾਮ ਲੇਵਾ ਸੀਗੇ ਜੀ, ਇਹਨਾਂ ਦਾ ਇੱਦਾਂ ਸੀ, ਚੰਗੇ ਸੁਭਾਅ ਦੇ ਮਾਲਿਕ ਸੀ, ਬੜੇ ਗੁਣੀ ਗਿਆਨੀ ਸੀਗੇ। ਮਤਲਬ ਫਿਰ ਕੱਲਾ ਕੱਲਾ ਬੰਦਾ ਉੱਠ ਕੇ ਜਿਹੜਾ ਆ ਨਾ ਉਹਨਾਂ ਦੀਆਂ ਸਿਫਤਾਂ ਕਰੂਗਾ, ਉਹੀ ਜਿਹੜਾ ਉਹਨਾਂ ਦੇ ਜੀਂਦੇ ਜੀ ਉਹਨਾਂ ਨੂੰ ਬੁਲਾ ਕੇ ਰਾਜੀ ਨਹੀਂ ਸੀ। ਉਸ ਵੇਲੇ ਜਿਹੜਾ ਆ ਉਹ ਇਹ ਦੁਨੀਆ ਦੀ ਰੀਤ ਆ ਕਿ ਇਹਨਾਂ ਨੇ ਜੀਂਦਿਆਂ ਦੇ ਛਿੱਤਰ ਮਾਰਨੇ ਆ ਤੇ ਜਦੋਂ ਉਹ ਮਰ ਜਾਂਦੇ ਉਹਨਾਂ ਦੇ ਛਿੱਤਰ ਮੜਾ ਕੇ ਆਪਣੇ ਘਰਾਂ 'ਚ ਰੱਖ ਲੈਂਦੇ, ਉਹਨਾਂ ਦੇ ਹੀ ਜੁੱਤੀਆਂ ਮੁੜ ਕੇ ਮੜਾ ਮੜਾ ਕੇ ਰੱਖਣਗੇ, ਇਹ ਨਾ ਸਾਡੇ ਪਾਪਾ ਜੀ ਦੀ ਜੁੱਤੀ ਆ, ਇਹਨੂੰ ਮੈਂ ਆਪਣੇ ਨਾਲ ਹੀ ਰੱਖਣਾ। ਫਿਰ ਜਿਹਦੀ ਜੁੱਤੀ ਕਦੀ ਸਾਰੀ ਉਮਰ ਝਾੜ ਕੇ ਨਹੀਂ ਫੜਾਈ ਹਨਾ, ਉਸ ਪਾਪਾ ਜੀ ਦੀ ਜੁੱਤੀ ਨੂੰ, ਉਸ ਮੰਮੀ ਜੀ ਦੀ ਜੁੱਤੀ ਨੂੰ ਮੁੜ ਕੇ ਜੱਫੀਆਂ ਪਾਉਣਗੇ, ਜੁੱਤੀਆਂ ਮੜਾ ਮੜਾ ਕੇ ਰੱਖੀਆਂ ਉਹਨਾਂ ਨੇ। ਜੀਂਦੇ ਜੀ ਕਰੋ ਜੋ ਕਰਨਾ ਆ, ਜਿਹੜੀ ਕਦਰ ਕਰਨੀ ਹੈ ਨਾ। ਅਗਰ ਉਹਨਾਂ ਦੇ ਦਿਮਾਗ ਖਰਾਬ ਵੀ ਹੋ ਗਏ ਆ, ਕਈ ਵਾਰੀ ਮੈਂਟਲੀ ਡਿਸਆਰਡਰ ਹੋ ਜਾਂਦੇ ਆ ਬਿਮਾਰੀਆਂ ਦੇ ਨਾਲ, ਪਰੇਸ਼ਾਨੀਆਂ ਦੇ ਨਾਲ, ਕਈ ਵਾਰੀ ਜਿਹੜਾ ਆ ਕੋਈ ਬੰਦਾ ਹਿੱਲ ਜਾਂਦਾ ਆ, ਪ੍ਰੋਬਲਮ ਹੋ ਜਾਂਦੀ ਆ ਉਹਨੂੰ, ਤੇ ਇਹਦਾ ਮਤਲਬ ਇਹ ਥੋੜ੍ਹੀ ਕਿ ਤੁਸੀਂ ਹੁਣ ਉਹਦੀਆਂ ਜ਼ਮੀਨਾਂ ਖਾ ਲਈਆਂ, ਤੁਸੀਂ ਉਹਦਾ ਪੈਸਾ ਖਾ ਲਿਆ, ਤੁਸੀਂ ਉਹਦੀ ਸਾਰੀ ਜਵਾਨੀ ਖਾ ਲਈ ਆ, ਸਾਰੀ ਉਮਰ ਤੁਸੀਂ ਉਹਦੀ ਖਾ ਲਈ, ਤੇ ਤੁਹਾਨੂੰ ਇਹ ਗੱਲਾਂ ਪਸੰਦ ਨਹੀਂ ਆਉਣੀਆਂ। ਇਸ ਲਈ ਉਹਨਾਂ ਦੀਆਂ ਗੱਲਾਂ ਤੇ ਤੁਹਾਡੀਆਂ ਰਲਣੀਆਂ ਨਹੀਂ, ਨਾ ਤੇ ਤੁਸੀਂ ਉਹਨਾਂ ਨੂੰ ਪਸੰਦ ਆਉਣੇ। ਕਹਿਣਾ।